ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜੇਕਰ ਪਾਠ ਕਰਦੇ ਹੋਏ ਵੀ ਤੁਸੀਂ ਦੁਖੀ ਹੋ, ਹਿੰਮਤ ਹਾਰ ਚੁੱਕੇ ਹੋ, ਕਲੇਸ਼, ਬਿਮਾਰੀ ਤੋਂ ਤੰਗ ਹੋ, ਤਾਂ ਇਸ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅਸੀਂ ਬਾਣੀ ਪੜ੍ਹਦਿਆਂ ਹੋਇਆਂ ਵੀ ਨਿਰਾਸ਼ ਕਿਉਂ ਹੋ ਜਾਂਦੇ ਹਾਂ, ਸਾਡੇ ਉੱਤੇ ਦੁੱਖ ਕਿਉਂ ਆਉਂਦੇ ਹਨ ਅਤੇ ਉਹਨਾਂ ਦੁੱਖਾਂ ਦੇ ਨਾਲ ਸਾਡੇ ਵਿੱਚ ਲੜਨ ਦੀ ਹਿੰਮਤ ਕਿਉਂ ਨਹੀਂ ਰਹਿ ਜਾਂਦੀ, ਅਸੀਂ ਹਿੰਮਤ ਕਿਉਂ ਹਾਰ ਰਹੇ ਹਾਂ, ਹਰ ਵੇਲੇ ਦੁਖੀ ਅਤੇ ਪਰੇਸ਼ਾਨ ਹੀ ਕਿਉਂ ਰਹਿੰਦੇ ਹਾਂ। ਇਹਨਾਂ ਸਾਰੇ ਹੀ ਵਿਸ਼ਿਆਂ ਦੇ ਉੱਤੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਜੀ। ਇਸ ਕਰਕੇ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਤੇ ਸਮਝ ਲੈਣਾ ਅਤੇ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸ਼ੇਅਰ ਕਰ ਲੈਣਾ ਜੀ। ਸਾਧ ਸੰਗਤ ਜੀ, ਸਾਡੇ ਸਾਰਿਆਂ ਨਾਲ ਹੀ ਇਹ ਗੱਲ ਤਾਂ ਜ਼ਰੂਰ ਹੀ ਵਾਪਰੀ ਹੋਵੇਗੀ ਕਿ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਸਾਡੇ ਅਧਿਆਪਕ ਕਈ ਵਾਰ ਅਚਾਨਕ ਹੀ ਕਲਾਸ ਦੇ ਵਿੱਚ ਆ ਕੇ ਕਹਿ ਦਿੰਦੇ ਸੀ ਕਿ ਅੱਜ ਤੁਹਾਡਾ ਫਲਾਣਾ ਟੈਸਟ ਹੈ। ਜੋ ਸਵਾਲ, ਜੋ ਹੱਲ ਉਹਨਾਂ ਨੇ ਸਾਨੂੰ ਕਦੇ ਪਹਿਲਾਂ ਹੀ ਕਰਵਾਏ ਹੁੰਦੇ ਸਨ, ਉਹਨਾਂ ਦਾ ਸਾਡਾ ਅਚਾਨਕ ਹੀ ਟੈਸਟ ਲੈਣਾ ਸ਼ੁਰੂ ਕਰ ਦਿੰਦੇ ਸਨ। ਉਹ ਸਵਾਲ ਸਾਡੇ ਕੋਲੋਂ ਹੱਲ ਕਰਵਾ ਕੇ ਵੇਖਣਾ ਸ਼ੁਰੂ ਕਰ ਦਿੰਦੇ ਸਨ। ਤੇ ਇੱਥੇ ਜੋ ਸਟੂਡੈਂਟ ਜਿਨ੍ਹਾਂ ਨੇ ਧਿਆਨ ਦੇ ਕੇ ਪੜ੍ਹਿਆ ਹੁੰਦਾ ਸੀ, ਜਿਨ੍ਹਾਂ ਨੇ ਆਪਣੇ ਅਧਿਆਪਕ ਦੀ ਗੱਲ ਨੂੰ ਧਿਆਨ ਨਾਲ ਸੁਣਿਆ ਹੁੰਦਾ ਸੀ ਤੇ ਸਮਝਿਆ ਵੀ ਹੁੰਦਾ ਸੀ, ਉਹਨਾਂ ਨੂੰ ਤਾਂ ਕੋਈ ਵੀ ਫਰਕ ਨਹੀਂ ਪੈਂਦਾ। ਉਹ ਤਾਂ ਉਸੇ ਵੇਲੇ ਹੀ ਆਪਣਾ ਪੈਨ ਕਾਪੀ ਚੱਕਦੇ ਤੇ ਜੋ ਵੀ ਅਧਿਆਪਕ ਸਵਾਲ ਪੁੱਛਦਾ ਤਾਂ ਹੱਲ ਕਰ ਦਿੰਦੇ। ਪਰ ਜੋ ਸਟੂਡੈਂਟ ਸਿਰਫ ਟਾਈਮ ਪਾਸ ਦੇ ਲਈ ਕਲਾਸ ਦੇ ਵਿੱਚ ਬੈਠਦੇ ਸਨ ਜਾਂ ਜਿਨ੍ਹਾਂ ਦੇ ਵੇਲੇ ਸਿਰਫ ਉਹਨਾਂ ਨੇ ਰੱਟਾ ਹੀ ਲਗਾਇਆ ਹੁੰਦਾ ਸੀ, ਸਵਾਲ ਨੂੰ ਸਮਝਿਆ ਨਹੀਂ ਹੁੰਦਾ ਸੀ, ਉਹ ਫਿਰ ਉਸ ਵੇਲੇ ਮੂੰਹ ਵੱਲ ਵੇਖਦੇ ਹੀ ਰਹਿ ਜਾਂਦੇ ਸਨ। ਜਿਨ੍ਹਾਂ ਨੇ ਧਿਆਨ ਨਾਲ ਪੜ੍ਹਿਆ ਤੇ ਸਮਝਿਆ ਸੀ, ਉਹ ਚੰਗੇ ਨੰਬਰਾਂ ਦੇ ਵਿੱਚ ਪਾਸ ਹੁੰਦੇ, ਚੰਗੇ ਨੰਬਰ ਲੈ ਕੇ ਆਪਣੇ ਅਧਿਆਪਕ ਦੀ ਸ਼ਾਬਾਸ਼ ਵੀ ਹਾਸਿਲ ਕਰ ਲੈਂਦੇ ਸੀ। ਪਰ ਦੂਜੇ ਬੱਚੇ, ਉਹਨਾਂ ਨੂੰ ਨੰਬਰ ਘੱਟ ਆਉਂਦੇ ਤੇ ਅਧਿਆਪਕ ਦੀ ਡਾਂਟ ਵੀ ਮਿਲਦੀ ਸੀ। ਬਸ ਉਸੇ ਹੀ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਕਿ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਦਿਆਂ ਹੋਇਆਂ ਸਾਡੀ ਜ਼ਿੰਦਗੀ ਵਿੱਚ ਦੁੱਖ ਕਿਉਂ ਆਉਂਦੇ ਹਨ, ਸਾਨੂੰ ਨਿਰਾਸ਼ਾ ਕਿਉਂ ਮਿਲਦੀ ਹੈ। ਕਦੇ ਕੁਝ ਜ਼ਿੰਦਗੀ ਵਿੱਚ ਅਜਿਹਾ ਵੀ ਟਿਕਾਵ ਹੁੰਦਾ ਹੈ ਜੋ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਵੇਲੇ ਸਾਡੇ ਅੱਗੇ, ਕਿਸ ਵੇਲੇ ਸਾਡੇ ਅੱਗੇ ਸਵਾਲ ਖੜ੍ਹਾ ਕਰ ਦਿੰਦਾ ਹੈ। ਜ਼ਿੰਦਗੀ ਵਿੱਚ ਪਾਏ ਹੋਏ ਸਵਾਲਾਂ ਦੇ ਵਿੱਚੋਂ ਪਾਸ ਉਹ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਗੁਰੂ ਦੇ ਗਿਆਨ ਨੂੰ ਸਿਰਫ ਪੜ੍ਹਿਆ ਹੀ ਨਹੀਂ, ਸਮਝਿਆ ਵੀ ਹੈ।
ਅਤੇ ਸਮਝ ਕੇ ਆਪਣੇ ਆਪ ਤੇ ਲਾਗੂ ਵੀ ਕੀਤਾ ਹੈ। ਕਿਉਂਕਿ ਬਾਣੀ ਸਾਨੂੰ ਕਦੇ ਇਹ ਨਹੀਂ ਕਹਿੰਦੀ ਕਿ ਬਾਣੀ ਪੜ੍ਹਨ ਦੇ ਨਾਲ ਦੁੱਖ ਨਹੀਂ ਆਉਂਦੇ। ਬਾਣੀ ਕਹਿੰਦੀ ਹੈ ਕਿ ਦੁੱਖ ਕੌਣ ਦੇਵੇਗਾ, ਪਰ ਬਾਣੀ ਪੜ੍ਹਨ ਵਾਲਾ ਮਨੁੱਖ ਕਦੇ ਦੁਖੀ ਨਹੀਂ ਹੋਵੇਗਾ, ਕਦੇ ਨਿਰਾਸ਼ ਨਹੀਂ ਹੋਵੇਗਾ। ਬਾਣੀ ਪੜ੍ਹਨ ਵਾਲੇ ਮਨੁੱਖ ਦੇ ਵਿੱਚ ਗਿਆਨ ਦੀ ਮੱਤ ਹੋਣੀ ਚਾਹੀਦੀ ਹੈ, ਪਰ ਉਹ ਗਿਆਨ, ਉਹ ਮੱਤ ਤਾਂ ਆਵੇਗੀ ਜਦੋਂ ਆਪਾਂ ਬਾਣੀ ਨੂੰ ਪੜ੍ਹਾਂਗੇ ਤੇ ਵਿਚਾਰਾਂਗੇ ਵੀ। ਪਰ ਅਸੀਂ ਤਾਂ ਸਿਰਫ ਉਸ ਸਟੂਡੈਂਟਸ ਵਾਂਗ ਸਿਰਫ ਰੱਟਾ ਹੀ ਲਗਾਉਂਦੇ ਰਹਿ ਜਾਂਦੇ ਹਾਂ, ਕਦੇ ਵੀ ਗੁਰਬਾਣੀ ਨੂੰ ਪੜ੍ਹ ਕੇ ਵਿਚਾਰਿਆ ਨਹੀਂ ਹੁੰਦਾ, ਗੁਰਬਾਣੀ ਤੋਂ ਗਿਆਨ ਹਾਸਲ ਨਹੀਂ ਕੀਤਾ ਹੁੰਦਾ। ਇਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਅਚਾਨਕ ਹੀ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਉੱਥੇ ਅਸੀਂ ਹਿੰਮਤ ਹਾਰ ਜਾਂਦੇ ਹਾਂ, ਡਰ ਜਾਂਦੇ ਹਾਂ। ਜਿਸ ਤਰ੍ਹਾਂ ਮੰਨ ਲਓ ਕਿ ਇਹ ਕਿਸੇ ਇਨਸਾਨ ਦੀ ਅਚਾਨਕ ਨੌਕਰੀ ਛੁੱਟ ਗਈ, ਨੌਕਰੀ ਛੁੱਟੀ ਇੱਕਦਮ ਉਸਦੇ ਮਨ ਉੱਤੇ, ਦਿਲ ਉੱਤੇ ਇੰਨਾ ਕੁ ਬੋਝ ਆ ਗਿਆ ਕਿ ਹੁਣ ਉਸਦੇ ਘਰ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੋਵੇਗਾ। ਉਹ ਬੋਝ ਉਸਨੇ ਆਪਣੇ ਦਿਮਾਗ ਤੇ ਬਿਠਾ ਲਿਆ। ਉਸ ਬੋਝ ਦੇ ਚੱਲਦਿਆਂ ਚੱਲਦਿਆਂ ਹੌਲੀ ਹੌਲੀ ਸਟ੍ਰੈਸ ਵਿੱਚ ਚਲਿਆ ਗਿਆ। ਸਟ੍ਰੈਸ ਤੋਂ ਬਾਅਦ ਫਿਰ ਡਿਪਰੈਸ਼ਨ ਵਿੱਚ ਚਲਿਆ ਗਿਆ, ਕਿਉਂਕਿ ਹੁਣ ਫਿਰ ਮਨ ਦੇ ਰੋਗਾਂ ਨੇ ਤੇ ਤਨ ਦੇ ਰੋਗਾਂ ਨੇ ਵੀ ਅਸਰ ਕਰਨਾ ਸ਼ੁਰੂ ਕਰ ਦਿੱਤਾ। ਮਨ ਰੋਗੀ ਹੋਇਆ, ਤਨ ਵੀ ਰੋਗੀ ਹੋਇਆ। ਸਾਨੂੰ ਭਾਵ ਕਿ ਸਰੀਰ ਨੂੰ ਕੋਈ ਨਾ ਕੋਈ ਰੋਗ ਲੱਗ ਗਿਆ ਹੁੰਦਾ ਹੈ। ਹੁਣ ਬਿਮਾਰੀ ਨਾਲ ਗ੍ਰਸਤ ਹੋ ਜਾਣਾ, ਜੇ ਕੋਈ ਬਿਮਾਰ ਰਹਿੰਦਾ ਹੈ ਤਾਂ ਘਰ ਦੇ ਜੀਆਂ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ। ਜੇ ਗੱਲ ਕੋਈ ਕਰਦਾ ਹੈ ਤਾਂ ਉਸਦਾ ਸਿੱਧੇ ਮੂੰਹ ਕੋਈ ਜਵਾਬ ਨਹੀਂ ਦਿੰਦਾ। ਭਾਵ ਕਿ ਪਹਿਲਾਂ ਨੌਕਰੀ ਛੁੱਟੀ, ਫਿਰ ਬਿਮਾਰੀ ਲੱਗ ਗਈ, ਉੱਤੋਂ ਘਰ ਪਰਿਵਾਰ ਦੇ ਵਿੱਚ ਕਲੇਸ਼ ਰਹਿਣ ਲੱਗ ਜਾਂਦਾ ਹੈ। ਇੱਕ ਮੁਸੀਬਤ ਦੇ ਨਾਲ ਦੋ ਤਿੰਨ ਮੁਸੀਬਤਾਂ ਹੋਰ ਆਣ ਪੈਂਦੀਆਂ ਹਨ। ਕਿਉਂ ਪਈਆਂ? ਕਿਉਂਕਿ ਮਨ ਕਮਜ਼ੋਰ ਸੀ, ਅਸੀਂ ਇਸ ਮਨ ਨੂੰ ਸਮਝਾਇਆ ਨਹੀਂ, ਇਸ ਮਨ ਨੂੰ ਮਜ਼ਬੂਤ ਨਹੀਂ ਕੀਤਾ, ਇਸ ਮਨ ਤੇ ਅਸੀਂ ਟੈਨਸ਼ਨਾਂ ਨੂੰ ਹਾਵੀ ਕਰ ਦਿੱਤਾ। ਪਰ ਜੇਕਰ ਮਨ ਮਜ਼ਬੂਤ ਹੁੰਦਾ ਤਾਂ ਜੋ ਸਾਡੀ ਸਥਿਤੀ ਪਹਿਲਾਂ ਸੀ ਉਸੇ ਦੇ ਨਾਲ ਹੀ ਅਸੀਂ ਜੂਝ ਲੈਣਾ ਸੀ। ਨੌਕਰੀ ਛੁੱਟੀ ਸੀ, ਕੋਈ ਹੋਰ ਲੱਭ ਲੈਣੀ ਸੀ। ਹੁਣ ਜਿਸ ਤਰ੍ਹਾਂ ਪਿੱਛੇ ਲੋਕਡਾਊਨ ਚੱਲਦਾ ਰਿਹਾ ਹੈ, ਉਦੋਂ ਕਈ ਲੋਕ ਡਿਪਰੈਸ਼ਨ ਵਿੱਚ ਚਲੇ ਗਏ ਕਿਉਂਕਿ ਸਹੀ ਵਕਤ ਤੇ ਸਹੀ ਫੈਸਲਾ ਨਹੀਂ ਕਰ ਸਕੇ। ਪਰ ਜੋ ਮਜ਼ਬੂਤ ਬਣਨ ਵਾਲੇ ਸੀ, ਉਹਨਾਂ ਨੇ ਪਹਿਲੇ ਹੀ ਲੋਕਡਾਊਨ ਤੇ ਅੰਦਾਜ਼ਾ ਲਗਾ ਲਿਆ ਸੀ ਕਿ ਇਹ ਜੋ ਮੁਸੀਬਤ ਹੈ, ਇਹ ਮਾੜਾ ਸਮਾਂ ਹੈ, ਇਹ ਲੱਗਦਾ ਹੈ ਕਿ ਲੰਮੇ ਸਮੇਂ ਤੱਕ ਹੀ ਚੱਲੇਗਾ। ਹੁਣ ਇਸ ਦਾ ਇੰਤਜ਼ਾਰ ਸਾਨੂੰ ਨਹੀਂ ਕਰਨਾ ਚਾਹੀਦਾ। ਜੋ ਵੀ ਹਾਲਾਤ ਨੇ, ਜੋ ਵੀ ਸਥਿਤੀਆਂ ਹਨ, ਉਹਨਾਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਘੱਲਣਾ ਹੈ। ਭਾਵ ਕਿ ਉਹਨਾਂ ਹਾਲਾਤਾਂ ਨੂੰ ਸੁਧਰਨ ਦੀ ਵੇਟ ਨਹੀਂ ਕਰਦੇ ਰਹੇ, ਇੰਤਜ਼ਾਰ ਨਹੀਂ ਕੀਤਾ। ਉਹਨਾਂ ਨੇ ਉਹਨਾਂ ਦੀ ਇੱਕਦਮ ਕੰਮ ਨਹੀਂ ਰੁਕਿਆ, ਉਹਨਾਂ ਨੇ ਦੂਸਰਾ ਕੰਮ ਸ਼ੁਰੂ ਕਰ ਦਿੱਤਾ ਜੋ ਉਸੇ ਵੇਲੇ ਚੱਲ ਰਿਹਾ ਸੀ। ਇਸ ਕਰਕੇ ਤੁਸੀਂ ਨਿਊਜ਼ ਦੇ ਵਿੱਚ ਵੇਖਿਆ ਹੀ ਹੋਣਾ ਹੈ ਕਿ ਕਿੰਨੇ ਕਿੰਨੇ ਪੜ੍ਹੇ ਲਿਖੇ ਡਿਗਰੀਆਂ ਹਾਸਲ ਕਰਨ ਵਾਲੇ ਲੋਕ ਵੀ ਸਬਜ਼ੀ ਵੇਚਣ ਲੱਗ ਪਏ ਸਨ, ਅਖਬਾਰਾਂ ਵੇਚੀਆਂ। ਕਿਸੇ ਨੇ ਛੋਟੇ ਵੱਡੇ ਕੰਮ ਦਾ ਕੋਈ ਫਰਕ ਨਹੀਂ ਕੀਤਾ। ਬਸ ਉਹਨਾਂ ਨੇ ਉਸੇ ਵੇਲੇ ਹੀ ਉਹਨਾਂ ਹਾਲਾਤਾਂ ਨੂੰ, ਉਹਨਾਂ ਸਥਿਤੀਆਂ ਨੂੰ ਸਮਝ ਲਿਆ, ਇਹਨਾਂ ਸਥਿਤੀਆਂ ਦੇ ਅਨੁਸਾਰ ਆਪਣੇ ਆਪ ਵਿੱਚ ਬਦਲਾਵ ਕੀਤਾ, ਆਪਣੇ ਆਪ ਨੂੰ ਤਾਰ ਲਿਆ। ਇਸ ਕਰਕੇ ਅੱਜ ਉਹ ਕਾਮਯਾਬ ਹਨ।
ਤੇ ਇਹ ਸਭ ਕੁਝ ਹੋਇਆ ਉਹਨਾਂ ਦੇ ਮਨ ਦੇ ਮਜ਼ਬੂਤ ਹੋਣ ਕਰਕੇ, ਕਿਉਂਕਿ ਮਨ ਨੇ ਸਹੀ ਸਮੇਂ ਦੇ ਉੱਤੇ ਸਹੀ ਫੈਸਲਾ ਕੀਤਾ, ਸਹੀ ਰਸਤਾ ਦਿਖਾਇਆ ਆਪਣੇ ਆਪ ਨੂੰ। ਪਰ ਜਿਨ੍ਹਾਂ ਦੇ ਮਨ ਕਮਜ਼ੋਰ ਸੀ, ਉਹ ਇੰਤਜ਼ਾਰ ਦੇ ਵਿੱਚ ਹੀ ਬੈਠੇ ਰਹੇ, ਹਾਲਾਤ ਸੁਧਰਨਗੇ ਫਿਰ ਕੰਮ ਸ਼ੁਰੂ ਕਰਾਂਗੇ। ਪਰ ਨਹੀਂ, ਜੇਕਰ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਬਾਣੀ ਨੂੰ ਵਿਚਾਰਨਾ ਵੀ ਪਵੇਗਾ। ਸਾਡਾ ਜੋ ਸਾਡੇ ਗੁਰੂ ਤੇ ਭਰੋਸਾ ਹੈ, ਉਸ ਨੂੰ ਕਾਇਮ ਰੱਖਣਾ ਪਵੇਗਾ। ਆਪਣੇ ਵਾਹਿਗੁਰੂ ਦੇ ਹੁਕਮ ਨੂੰ ਮੰਨਣਾ ਪਵੇਗਾ। ਸਾਡੇ ਗੁਰੂ ਦਾ ਗਿਆਨ ਇਹ ਨਹੀਂ ਕਹਿੰਦਾ ਕਿ ਆਪਾਂ ਦੂਸਰਿਆਂ ਨੂੰ ਬਦਲਣਾ ਹੈ। ਸਾਡੇ ਗੁਰੂ ਦਾ ਗਿਆਨ ਸਾਨੂੰ ਇਹ ਕਹਿੰਦਾ ਹੈ ਕਿ ਤੁਸੀਂ ਆਪਣੀਆਂ ਕਮੀਆਂ ਨੂੰ ਲੱਭ ਕੇ ਉਹਨਾਂ ਨੂੰ ਸੁਧਾਰਨਾ ਹੈ। ਹਰ ਸਥਿਤੀ, ਹਰ ਮੁਸ਼ਕਿਲ ਦੇ ਲਈ ਤਿਆਰ ਰਹਿਣਾ ਹੈ, ਹਰ ਚੁਣੌਤੀ ਦੇ ਲਈ ਤਿਆਰ ਰਹਿਣਾ ਹੈ, ਮੁਸ਼ਕਿਲ ਵਿੱਚੋਂ ਬਾਹਰ ਆਉਣਾ ਹੈ। ਉਹਨਾਂ ਮੁਸ਼ਕਿਲਾਂ, ਮੁਸੀਬਤਾਂ ਨੂੰ ਆਪਣੀ ਕਿਸਮਤ ਨਹੀਂ ਸਮਝ ਬੈਠਣਾ। ਇਹ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਹੀ ਰਹਿੰਦੇ ਹਨ ਅਤੇ ਜਿੱਤਣ ਵਾਲਾ ਆਪਣੇ ਮਨ ਨੂੰ ਪਹਿਲਾਂ ਜਿੱਤ ਲੈਂਦਾ ਹੈ। ਪੋਜ਼ੀਟਿਵ ਗੱਲਾਂ, ਪੋਜ਼ੀਟਿਵ ਵਿਚਾਰ ਹੀ ਆਪਣੇ ਦਿਮਾਗ ਵਿੱਚ ਭਰਨੇ ਹਨ। ਇਸ ਨਾਲ ਤੁਹਾਡਾ ਮਨ ਮਜ਼ਬੂਤ ਹੋਵੇਗਾ ਤਾਂ ਸਹੀ ਸਮੇਂ ਉੱਤੇ ਤੁਸੀਂ ਸਹੀ ਫੈਸਲਾ ਲੈ ਲਓਗੇ। ਜਦੋਂ ਮਨ ਸਹੀ ਫੈਸਲੇ ਲੈਣੇ ਸ਼ੁਰੂ ਕਰ ਦੇਵੇਗਾ, ਸਹੀ ਸਮੇਂ ਤੇ ਲਵੇਗਾ, ਤਾਂ ਨਿਰਾਸ਼ਾ ਤੇ ਮੁਸ਼ਕਿਲਾਂ ਉਸ ਦੀਆਂ ਆਪਣੇ ਆਪ ਹੀ ਦੂਰ ਹੋ ਜਾਣਗੀਆਂ। ਇਸ ਕਰਕੇ ਜਦੋਂ ਵੀ ਜ਼ਿੰਦਗੀ ਵਿੱਚ ਮੁਸ਼ਕਿਲ, ਪਰੇਸ਼ਾਨੀ ਹੁੰਦੀ ਹੈ ਤਾਂ ਕਦੇ ਵੀ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਇਹ ਨਹੀਂ ਸੋਚਣਾ ਕਿ ਇਹ ਕੰਮ ਮੇਰੇ ਕੋਲੋਂ ਨਹੀਂ ਹੋ ਸਕਦਾ। ਬਸ ਉੱਥੇ ਥੋੜ੍ਹੀ ਜਿਹੀ ਹਿੰਮਤ ਰੱਖਣੀ ਹੈ, ਮਨ ਨੂੰ ਸ਼ਾਂਤ ਕਰਨਾ ਹੈ। ਤੇ ਜੇਕਰ ਸਾਡਾ ਮਨ ਸ਼ਾਂਤ ਤੇ ਮਜ਼ਬੂਤ ਹੋ ਗਿਆ, ਅਸੀਂ ਬਾਣੀ ਪੜ੍ਹ ਕੇ ਵਿਚਾਰ ਲਈ, ਤਾਂ ਅਸੀਂ ਰੋਜ਼ਾਨਾ ਹੀ ਜੇਕਰ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਰਹੇ, ਚਾਹੇ ਜਿੰਨੀ ਵੀ ਵੱਡੀ ਕੋਈ ਮੁਸੀਬਤ ਆ ਜਾਵੇ, ਸਾਨੂੰ ਕੋਈ ਵੀ ਦੁੱਖ ਨਹੀਂ ਲੱਗੇਗਾ। ਜੇਕਰ ਅਸੀਂ ਇੱਕ ਵੀ ਪੰਕਤੀ ਦਾ ਜਾਪ ਰੋਜ਼ ਹੀ ਰਾਤ ਨੂੰ ਸੌਣ ਲੱਗਿਆਂ ਕਰਦੇ ਹਾਂ ਤਾਂ ਵੇਖ ਲੈਣਾ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਚੜ੍ਹਦੀ ਕਲਾ ਹੋ ਜਾਵੇਗੀ, ਸਾਡੀ ਜ਼ਿੰਦਗੀ ਦੀ ਨਿਰਾਸ਼ਾ ਆਪਣੇ ਆਪ ਹੀ ਦੂਰ ਹੋ ਜਾਵੇਗੀ। ਆਪਾਂ ਵਾਰ-ਵਾਰ ਬੇਨਤੀ ਕਰਦੇ ਹੁੰਦੇ ਹਾਂ ਜੀ ਕਿ ਬਾਣੀ ਪੜ੍ਹਨ ਦੇ ਨਾਲ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਹਨ। japji sahib ਦੀ ਬਾਣੀ, ਜੋ ਮਨੁੱਖ japji sahib ਦੀ ਬਾਣੀ ਨੂੰ ਆਪਣਾ ਵਿਚਾਰ ਲੈਂਦਾ ਹੈ, ਜਿਹੜਾ ਵੀ ਕੋਈ japji sahib ਦੀ ਬਾਣੀ ਨੂੰ ਵਿਚਾਰ ਲੈਂਦਾ ਹੈ, ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ, ਤਾਂ ਉਸ ਦੀਆਂ ਸਾਰੀਆਂ ਮੁਸ਼ਕਿਲਾਂ, ਨਿਰਾਸ਼ਾਵਾਂ ਖਤਮ ਹੋ ਜਾਂਦੀਆਂ ਹਨ, ਉਸ ਦੀ ਚੜ੍ਹਦੀ ਕਲਾ ਹੋ ਜਾਂਦੀ ਹੈ। ਫਿਰ ਬਾਣੀ ਨੂੰ ਪੜ੍ਹ ਕੇ ਵਿਚਾਰਨਾ ਹੀ ਪਵੇਗਾ, ਤਾਂ ਹੀ ਅਸੀਂ ਨਿਰਾਸ਼ਾ ਤੋਂ ਬਚ ਸਕਦੇ ਹਾਂ, ਕਿਉਂਕਿ ਗੁਰਬਾਣੀ ਨੇ ਹੀ ਸਾਨੂੰ ਸਹੀ ਰਸਤਾ ਦਿਖਾਉਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਜੋ ਨਿਤਨੇਮ ਕਰਨਾ ਹੈ ਤੇ ਅਸੀਂ ਗੁਰਬਾਣੀ ਨੂੰ ਪੜ੍ਹਨਾ ਹੀ ਨਹੀਂ, ਸਮਝਣਾ ਵੀ ਹੈ। ਗੁਰੂ ਦੀ ਮੱਤ ਉਸ ਵਿੱਚੋਂ ਹਾਸਿਲ ਕਰਨੀ ਹੈ, ਫਿਰ ਹੀ ਸਾਡੀ ਜ਼ਿੰਦਗੀ ਦੇ ਦੁੱਖ ਤੇ ਕਸ਼ਟ ਦੂਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।